ਹਾਂਜੀ ਭੈਣ ਜੀ, ਕੀ ਹਾਲ? ਠੀਕ ਠਾਕ ਜੇ? ਹਾਏ, ਜੇ ਮੈਂ ਨਾ ਹੁੰਦਾ ਤੇ ਕੌਣ ਜਮਾਉਂਦਾ? ਓ ਮਾਈ ਗॉड, ਇਹ ਭਾਈ ਕੌਣ ਆ? ਮੈਂ ਤੁਹਾਨੂੰ ਫਲੈਸ਼ ਕਰਕੇ ਖਾਣਾ ਕੌਣ ਆ? ਕੀ ਕਹਿਣਾ? ਇੱਧਰ ਵੇਖਿਓ ਨੇ।
ਆਪਣੀ ਤਾਂ ਇੱਕ ਰਹਿ ਗਈ ਮੱਝ, ਬਸ ਆਹੀ ਚੋਣੀ ਵਾਪਸ ਦੁਆ।
ਭਾਈ, ਆਪਾਂ ਨਹੀਂ ਇਹ ਗੱਲ ਕੀਆਂ, ਛੇ ਛੇ ਸੱਤ ਮਈਆਂ ਤੇਰੀਆਂ ਕੁਝ ਲੱਗਦੀਆਂ।
ਉਹ ਕੱਟਾ ਬੰਨ ਲਾ ਭਰਾਵਾ।
ਉਹਨੂੰ ਵਿਚਾਰੇ ਨੂੰ ਅੱਗੇ ਚੱਕ ਕੇ ਮਾਰਿਆ ਇਹਨੇ ਕੱਟੇ ਨੂੰ। ਲਾ ਦੇ।
ਮੈਂ ਐ ਕਰੀ ਮੈਂ ਦਿੰਦਾ। ਤੇਰੀ ਕੁੜੀ ਨੇ ਮਾਰੀਆਂ ਮੇਰੇ ਨੇ। ਹਾਂ।
ਲੈ ਪੰਗਾ ਅਗਲੇ, ਪਤਾ ਤਾਂ ਲੱਗੇ ਲੌਜ ਵਾਲੇ। ਓਵੇ ਓਵੇ ਮਾਜਰਾ ਦੀ।
ਸੌ ਸਹੀ ਆ ਭਾਈ ਫਿਰਦੀ ਹੋਈ। ਹਾਂ, ਲਿਆ ਪੰਗਾ, ਲਿਆ ਪੰਗਾ ਮੇਰੇ ਨਾਲ।